ਅੰਮ੍ਰਿਤਸਰ ਦੇ ਛੇਹਰਟਾ ਥਾਣੇ ਤੋਂ ਦਰਿਆਦਿਲੀ ਦਾ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਪਟਾਕੇ ਵੇਚਣ ਵਾਲੇ ਇੱਕ ਦਿਵਿਆਂਗ ਨੌਜਵਾਨ ਸੁੰਦਰਮ ਕੁਮਾਰ ਦਾ ਫੋਨ ਗੁੰਮ ਹੋ ਗਿਆ ਸੀ। ਉਹ ਵਾਰ-ਵਾਰ ਥਾਣੇ ਦੇ ਚੱਕਰ ਲਗਾ ਰਿਹਾ ਸੀ। ਉਸ ਦੀ ਹਾਲਤ ਦੇਖ ਕੇ ਛੇਹਰਟਾ ਦੇ ਐਸਐਚਓ ਵਿਨੋਦ ਸ਼ਰਮਾ ਨੇ ਉਸ ਨੂੰ ਨਵਾਂ ਫੋਨ ਖਰੀਦ ਕੇ ਦਿੱਤਾ, ਜਿਸ ਨਾਲ ਇਸ ਨੌਜਵਾਨ ਦੀ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ ਅਤੇ ਉਹ ਐਸਐਚਓ ਵਿਨੋਦ ਕੁਮਾਰ ਨੂੰ ਦਿਲੋਂ ਦੁਆ ਦੇ ਰਿਹਾ ਹੈ। ਇਸ ਬਾਰੇ ਗੱਲਬਾਤ ਕਰਦੇ ਹੋਏ ਦਿਵਿਆਂਗ ਨੌਜਵਾਨ ਸੁੰਦਰਮ ਕੁਮਾਰ ਅਤੇ ਉਸ ਦੇ ਸਾਥੀ ਜਤਿੰਦਰ ਸਿੰਘ ਨੇ ਦੱਸਿਆ ਹੈ ਕਿ ਉਹ ਬੱਚਿਆਂ ਲਈ ਬਿਸਕੁਟ, ਟੌਫੀਆਂ ਅਤੇ ਮਠਿਆਈਆਂ ਵੇਚ ਕੇ ਮਿਹਨਤ ਕਰਕੇ ਪੈਸੇ ਕਮਾਉਂਦਾ ਹੈ। ਉਸ ਨੇ ਜੋ ਪੈਸੇ ਬਚਾਏ ਸਨ, ਉਹਨਾਂ ਨਾਲ ਉਸ ਨੇ ਇੱਕ ਫੋਨ ਖਰੀਦਿਆ ਸੀ, ਪਰ ਉਸ ਦਾ ਫੋਨ ਗੁੰਮ ਹੋਣ ਤੇ ਉਹ ਵਾਰ-ਵਾਰ ਥਾਣੇ ਦੇ ਚੱਕਰ ਲਗਾ ਰਿਹਾ ਸੀ, ਤਾਂ ਐਸਐਚਓ ਛੇਹਰਟਾ ਨੇ ਉਸ ਦੀ ਪਰੇਸ਼ਾਨੀ ਸਮਝਦੇ ਹੋਏ ਉਸ ਨੂੰ ਇੱਕ ਨਵਾਂ ਮੋਬਾਈਲ ਫੋਨ ਭੇਂਟ ਕੀਤਾ, ਜਿਸ ਨਾਲ ਪੁਲਿਸ ਦੇ ਇਸ ਕਦਮ ਦੀ ਹਰ ਜਗ੍ਹਾ ਸ਼ਲਾਘਾ ਹੋ ਰਹੀ ਹੈ। ਇਸ ਬਾਰੇ ਗੱਲਬਾਤ ਕਰਦੇ ਹੋਏ ਐਸਐਚਓ ਛੇਹਰਟਾ ਵਿਨੋਦ ਸ਼ਰਮਾ ਨੇ ਕਿਹਾ ਹੈ ਕਿ ਜਦੋਂ ਮੈਂ ਇਸ ਨੌਜਵਾਨ ਨੂੰ ਵਾਰ-ਵਾਰ ਥਾਣੇ ਦੇ ਚੱਕਰ ਕੱਟਦੇ ਹੋਏ ਦੇਖਿਆ, ਤਾਂ ਮੈਂ ਇਸ ਨੌਜਵਾਨ ਦੀ ਸਥਿਤੀ ਨੂੰ ਸਮਝਿਆ, ਆਪਣੀ ਤਕਨੀਕੀ ਟੀਮ ਦੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਵੀ ਸਹਿਯੋਗ ਦਿੱਤਾ ਤੇ ਇਸ ਮਾਮਲੇ ਤੇ ਕੰਮ ਕੀਤਾ ਅਤੇ ਇਸ ਨੌਜਵਾਨ ਨੂੰ ਇੱਕ ਨਵਾਂ ਮੋਬਾਈਲ ਫੋਨ ਭੇਂਟ ਕੀਤਾ। ਉਹਨਾਂ ਨੇ ਕਿਹਾ ਹੈ ਕਿ ਅਸੀਂ ਜਾਂਚ ਵੀ ਕਰਾਂਗੇ ਕਿ ਇਸ ਦਿਵਿਆਂਗ ਨੌਜਵਾਨ ਨੂੰ ਥਾਣੇ ਦੇ ਵਿੱਚ ਪਰੇਸ਼ਾਨੀ ਕਿਉਂ ਝੱਲਣੀ ਪਈ। ਇਸ ਸੰਬੰਧ ਵਿੱਚ ਦਿਵਿਆਂਗ ਨੌਜਵਾਨ ਸੁੰਦਰਮ ਕੁਮਾਰ, ਉਸ ਦੇ ਸਾਥੀ ਜਤਿੰਦਰ ਸਿੰਘ ਅਤੇ ਐਸਐਚਓ ਛੇਹਰਟਾ ਵਿਨੋਦ ਸ਼ਰਮਾ ਨੇ ਕੀ ਕੁਝ ਕਿਹਾ, ਤੁਹਾਡੇ ਨਾਲ ਵੀ।
ਕੁਮਾਰ ਪਾਂਡੇ।
ਤੇ ਕੀ ਹੋਇਆ ਸੀ ਤੁਹਾਡੇ ਨਾਲ?
ਸਰ, ਮੇਰਾ ਫੋਨ ਗੁੰਮ ਹੋ ਗਿਆ ਸੀਗਾ।
ਅੱਛਾ।
ਹਾਂਜੀ।
ਤੋਂ ਫਿਰ ਕਿੱਥੇ, ਕਿੰਨਾ ਚਿਰ ਹੋ ਗਿਆ ਗੁੰਮ ਹੋਏ ਨੂੰ?
ਇਹ ਸਰ 15 ਦਿਨ ਹੋ ਗਏ ਆ।
ਤੇ ਅੱਜ ਫਿਰ ਕਿਸ ਤਰ੍ਹਾਂ ਹੈਂਡਓਵਰ ਕੀਤਾ, ਕਿੱਥੋਂ ਲੱਭਾ ਫੋਨ ਤੇ ਨਵਾਂ?
ਐਸਐਚਓ ਸਾਹਿਬ ਨਾਲ ਜੀ ਆਪਣੇ ਸਾਰੀ ਆਪਾਂ ਪਰੇਸ਼ਾਨੀ ਦੱਸੀ ਸੀਗੀ, ਸਾਰੀ ਦਿੱਕਤ ਦੱਸੀ ਸੀ ਤੇ ਉਹਨਾਂ ਨੇ ਫਿਰ ਜਦੋਂ ਉਹਨਾਂ ਦੇ ਕੰਨ ਤੱਕ ਗੱਲ ਪਹੁੰਚੀ ਤੇ ਫਿਰ ਉਹਨਾਂ ਨੇ ਜੇ ਮੌਕੇ ਤੇ ਜਿੰਨੀ ਵੀ ਕਾਰਵਾਈ ਬਣਦੀ ਹੋਈ, ਫਿਰ ਉਹਨਾਂ ਕਰਕੇ ਤੇ ਉਹ ਆਪਣਾ ਉਹਨਾਂ ਨੇ ਫਿਰ ਮੈਨੂੰ ਫੋਨ ਦਿੱਤਾ।
ਨਵਾਂ ਫੋਨ ਦਿੱਤਾ?
ਹਾਂਜੀ, ਨਵਾਂ ਦਿੱਤਾ।
ਤੇ ਪਹਿਲਾਂ ਕਿੰਨੇ ਦਿਨ ਚੱਕਰ ਕੱਟਦੇ ਰਹੇ ਥਾਣਿਆਂ ਦੇ?
ਪਹਿਲਾਂ ਸਰ ਜੀ ਆਉਂਦੇ ਸੀ ਤੇ ਪੰਜ ਛੇ ਵਾਰੀ ਆਏ ਆ ਤੇ ਫਿਰ ਆ ਕੇ ਤੇ ਚਲ ਜਾਂਦੇ ਰਹੇ, ਉਹਨਾਂ ਤੱਕ ਗੱਲ ਨਹੀਂ ਪਹੁੰਚੀ ਸੀ। ਤਾਂ ਕਰਕੇ ਸਰ ਇੰਨਾ ਟਾਈਮ ਲੱਗ ਰਿਹਾ ਸੀਗਾ। ਹਾਂਜੀ ਸਰ।
ਹੁਣ ਜਨਾਬ ਹੋਣਾਂ ਨੇ ਫਿਰ ਕਿੰਨੀ ਜਲਦੀ ਕਾਰਵਾਈ ਕੀਤੀ ਹੈ?
ਉਹਨਾਂ ਨੇ ਸਰ ਜੀ ਅੱਧੇ ਘੰਟੇ ਦੇ ਅੰਦਰ ਅੰਦਰ ਜਿਹੜਾ ਵੀ ਮਾਮਲਾ ਸੀਗਾ ਉਹਨੂੰ ਸ਼ਾਂਤ ਕਰਕੇ ਤੇ ਸਾਰਾ ਆਪਣਾ 1-1.5 ਘੰਟੇ ਦੇ ਵਿੱਚ ਵਿੱਚ ਸਾਡੀ ਸਾਰੀ ਗੱਲਬਾਤ ਸੁਣ ਕੇ ਸਾਡਾ ਸਾਰਾ ਮਾਮਲਾ ਠੀਕ ਠਾਕ ਕਰਤਾ ਸਾਡਾ ਸਾਰਾ। ਬਹੁਤ ਬਹੁਤ ਧੰਨਵਾਦ ਐਸਐਚਓ ਸਾਹਿਬ ਨੂੰ ਕਿ ਉਹਨਾਂ ਨੇ ਸਾਡੀ ਇੰਨੀ ਸੁਣੀ, ਆਪਣਾ ਕੀਮਤੀ ਵਕਤ ਕੱਢ ਕੇ ਤੇ ਸਾਡੇ ਮਗਰ ਆ ਕੇ ਤੇ ਸਾਡੀ ਇੰਨੀ ਹੈਲਪ ਕੀਤੀ।
ਕੀ ਲੱਗਦਾ, ਉਮੀਦ ਹੈਗੀ ਸੀ ਤੁਹਾਨੂੰ ਫੋਨ ਲੈਣ ਦੀ, ਨਵਾਂ ਮਿਲ ਜੂਗਾ?
ਨਹੀਂ ਸਰ।
ਉਮੀਦ ਨਹੀਂ ਸੀਗੀ, ਪਰ ਬਹੁਤ ਬਹੁਤ ਧੰਨਵਾਦ ਸਰ ਜੀ ਕਿ ਉਹਨਾਂ ਨੇ ਉਹ ਦਿੱਤਾ, ਮੈਨੂੰ ਫੋਨ ਦਿੱਤਾ। ਮੈਂ ਤਾਂ ਹਮੇਸ਼ਾ ਅਰਦਾਸ ਕਰੂੰਗਾ ਕਿ ਬਾਬਾ ਜੀ ਉਹਨਾਂ ਨੂੰ ਚੜ੍ਹਦੀ ਕਲਾ 'ਤੇ ਰੱਖਣ। ਅਤੇ ਆਹ ਮੇਰੇ ਜਤਿੰਦਰ ਭਾਜੀ ਨੇ ਇੱਥੇ ਸਾਡੇ, ਮੇਰੇ ਗੁਆਂਢੀ ਨੇ, ਇਹਨਾਂ ਨੇ ਵੀ ਸਾਡਾ ਬਹੁਤ ਸਾਥ ਦਿੱਤਾ। ਰੱਬ ਇਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ, ਲੰਮੀਆਂ ਲੰਮੀਆਂ ਉਮਰਾਂ ਬਖਸ਼ੇ ਸਰ।
ਠੀਕ।
ਜਦੋਂ ਪਹਿਲੇ ਤੁਸੀਂ ਆਏ ਸੀ, ਤੁਹਾਡੇ ਚਿਹਰੇ ਤੇ ਉਦਾਸੀ।
Thank you sir.
ਨਾਮ ਦੱਸ ਕੇ।
ਮੇਰਾ ਨਾਂ ਜਤਿੰਦਰ ਸਿੰਘ ਹੈ ਜੀ ਅਤੇ ਮੈਂ ਛੇਹਰਟੇ ਦਾ ਰਹਿਣ ਵਾਲਾ।
ਰਹਿਣ ਦੇ ਵਿੱਚ। ਹੂੰ ਹੂੰ
ਇੱਕ ਅੱਜ ਤੋਂ 7-8 ਦਿਨ 10 ਦਿਨ ਪਹਿਲਾਂ ਇੱਕ ਹੈਂਡੀਕੈਪ ਮੁੰਡੇ ਦਾ ਫੋਨ ਜਿਹੜਾ ਗੁੰਮ ਹੋ ਜਾਂਦਾ ਸੀ ਔਰ ਉਹਦਾ ਪਿਓ ਸਿਰ 'ਤੇ ਨਹੀਂ ਸੀ ਹੈਗਾ।
ਹੂੰ
ਉਹਨੇ ਛੋਟਾ ਜਿਹਾ ਜਿਹੜੀ ਦੁਕਾਨ ਆਪਣੀ ਕੁਰਕਰਿਆਂ ਕਰਕਿਆਂ ਦੀ ਕਰਕੇ ਉਹ ਤੋਂ ਕਮਾਈ ਕਰਕੇ ਅਤੇ ਉਹਨੇ ਲਿਆ ਸੀ।
ਹੂੰ।
ਔਰ ਇਹ ਘੱਟੋ ਘੱਟ 7-8 ਦਿਨ ਲਗਾਤਾਰ ਥਾਣੇ ਦਾ ਚੱਕਰ ਲਾ ਰਹੇ ਸੀ ਅਤੇ ਪਰ ਸੁਣਵਾਈ ਕੋਈ ਨਹੀਂ। ਫਿਰ ਇਹਨਾਂ ਮੇਰੇ ਨਾਲ ਗੱਲ ਕੀਤੀ, ਮੈਂ SSO ਸਾਹਿਬ ਨਾਲ ਆਣ ਕੇ ਗੱਲ ਕੀਤੀ, ਜਿਹੜੇ ਸਾਡੇ ਏਰੀਏ ਦੇ ਛੇਹਰਟੇ ਦੇ ਬੜੇ ਇਮਾਨਦਾਰ SHO ਸਾਹਿਬ ਵਿਨੋਦ ਸ਼ਰਮਾ ਜੀ, ਉਹਨਾਂ ਨਾਲ ਗੱਲ ਕੀਤੀ। ਉਹਨਾਂ 2 ਘੰਟਿਆਂ ਦੇ ਅੰਦਰ ਇਹ ਮੁੰਡੇ ਨੂੰ ਫੋਨ ਜਿਹੜਾ ਉਹ ਹਾਸਲ ਕਰਕੇ ਦੇ ਦਿੱਤਾ। ਮੈਂ ਫਿਰ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਵਿਨੋਦ ਸ਼ਰਮਾ ਜੀ SHO ਸਾਹਿਬ ਦਾ ਵੀ ਆਪ ਜੀ ਨੇ ਐਡਾ ਜਿਹੜਾ ਉਪਰਾਲਾ ਕਰਕੇ ਅਤੇ ਮੁੰਡੇ ਹੈਂਡੀਕੈਪ ਦੀ ਮਦਦ ਕੀਤੀ ਆ, ਕਿਉਂਕਿ ਬੜੀ ਵੱਡੀ ਗੱਲ ਹੁੰਦੀ ਆ ਪਿਓ ਸਿਰ 'ਤੇ ਨਾ ਹੋਵੇ, ਕੰਮ ਵਿਚਾਰਾ ਆਪਣਾ ਕਰਨ ਡਿਆ ਹੈਂਡੀਕੈਪ ਮੁੰਡਾ ਜਿਹੜਾ ਕੰਮ ਕਰਕੇ ਆਪਣਾ ਢਿੱਡ ਪਾਲਣਾ, ਪਰਿਵਾਰ ਦਾ ਪਾਲਣਾ, ਬੇਸ਼ੱਕ ਚਲੋ ਜਿੱਦਾਂ ਮਰਜ਼ੀ ਆ, ਆਪਣਾ ਕਾਰੋਬਾਰ ਵਿਚਾਰੇ ਨੇ ਚਲਾਇਆ ਸੀ। ਔਰ ਉਸ ਸਮੇਂ ਨੂੰ ਮੱਦੇਨਜ਼ਰ ਰੱਖਦਿਆਂ ਵੇਖਦਿਆਂ SHO ਸਾਹਿਬ ਨੇ ਇਹਨੂੰ ਸੈਮਸੰਗ ਦਾ ਨਵਾਂ ਫੋਨ ਜਿਹੜਾ ਉਹ ਗਿਫਟ ਕੀਤਾ। ਅਤੇ ਮੇਰੀ ਫਿਰ ਅਰਦਾਸ ਮਹਾਰਾਜ ਗਾੜੀ, ਸੱਚੇ ਪਾਤਸ਼ਾਹ ਗਾੜੀ ਇਹੋ ਬੇਨਤੀ ਆ ਕਿ ਮਾਲਕ ਸੱਚੇ ਪਾਤਸ਼ਾਹ SHO ਸਾਹਿਬ ਨੂੰ ਬੜੀ ਬੜੀ ਉਮਰ, ਮੇਰੀ ਵੀ ਉਮਰ ਲਾ ਦੇ ਕਿ ਜਿਹੜਾ ਇਹਨਾਂ ਕੁ ਗਰੀਬਾਂ ਦਾ ਪੱਖ ਦੇ ਵਿੱਚ ਬੰਦਾ ਜਿਹੜਾ ਉਹ ਸੋਚਦੇ ਆ।
ਕਈ ਵੇਖਿਆ ਜਾਂਦਾ ਵੀ ਥਾਣੇ ਦੇ ਬਾਹਰ ਕਈ ਤਰਲੇ ਮਾਰਦੇ ਨੇ, ਕੋਈ ਸੁਣਵਾਈ ਨਹੀਂ ਹੁੰਦੀ। ਛੇਹਰਟਾ ਥਾਣੇ ਦੀ ਗੱਲ ਕਰੀਏ, ਕਿੰਨੀ ਕੁ ਸੁਣਵਾਈ ਹੁੰਦੀ ਲੋਕਾਂ ਦੀ?
ਮੈਂ ਨਾ ਵੀ ਛੇਹਰਟੇ ਥਾਣੇ ਦੀ ਮੇਰੇ ਹਿਸਾਬ ਨਾਲ SHO ਸਾਹਿਬ ਜਿਹੜੇ ਵਿਨੋਦ ਸ਼ਰਮਾ ਜੀ ਆ ਨਾ, ਕਾਫੀ ਦਿਨ ਹੋ ਗਏ ਨੇ ਉਹਨਾਂ ਨੂੰ ਇੱਥੇ, ਔਰ ਇੰਨੇ ਕੁ ਬੰਦੇ ਇਮਾਨਦਾਰ ਨੇ, ਇੰਨੇ ਕੁ ਅਫਸਰ ਇਮਾਨਦਾਰ ਨੇ, ਮੈਂ ਤਾਂ ਅਜੇ ਤੱਕ ਮੇਰੀ ਜਿਹੜੀ ਇੰਨੀ ਉਮਰ ਮੈਂ ਨਹੀਂ ਵੇਖਿਆ ਵੀ ਇਹਨਾਂ ਨੂੰ ਵੀ ਜੇ ਕੋਈ ਇੱਦਾਂ ਦਾ ਕੰਮ ਹੋ। ਬੜੀ ਗਰੀਬਾਂ ਦੀ ਮਦਦ ਕਰਦੇ ਆ, ਉਹ ਤੁਹਾਡੇ ਸਾਹਮਣੇ ਆ। ਇੱਕ ਬੰਦੇ ਦਾ ਫੋਨ ਜਿਹੜਾ ਗੁੰਮ ਹੋ ਜਾਂਦਾ, ਉਹਨੂੰ ਅੱਧੇ ਘੰਟੇ ਤੋਂ 2 ਘੰਟੇ ਦੇ ਅੰਦਰ ਅੰਦਰ ਫੋਨ ਗਿਫਟ ਦੇ ਦਿੱਤਾ ਜਾਂਦਾ ਵੀ ਚਲੋ ਕੋਈ ਨਹੀਂ। ਇਹ ਤੋਂ ਵੱਡਾ ਅਫਸਰ ਦੱਸੋ ਕੀ ਹੈ? ਕੀ ਉਹਦਾ ਸਾਹਮਣੇ ਆ? ਕੋਈ ਗੱਲ ਲੁਕੀ ਤੇ ਹੈ ਨਹੀਂ ਆ ਵੀ ਜਿਹੜੀ ਅੱਜ ਲੁਕੀ ਆ। ਹਾਂ, ਜਦੋਂ ਆਪਾਂ ਕਿਸੇ ਨੂੰ ਕਹਿ ਦਿੰਦੇ ਹਾਂ ਵੀ ਗਲਤ ਕੰਮ ਜਾਂ ਕੋਈ ਹੋ ਜੇ ਤੇ ਉਹਦਾ ਕਹਿ ਦੇ ਤੇ ਉਹ ਵੱਖਰੀ ਗੱਲ ਆ, ਪਰ ਇਹ ਜਿਹੜੀ ਮਾਂ ਦੀ ਮਿਸਾਲ ਜਿਹੜੀ SHO ਨੇ ਸਰਪੰਚ ਪੇਸ਼ ਕੀਤੀ ਆ, ਬੜੀ ਵੱਡੀ ਗੱਲ ਆ ਵੀ ਇੱਕ ਹੈਂਡੀਕੈਪ ਬੰਦਾ ਸੀ ਜਿਹੜਾ ਵਿਚਾਰਾ ਤੁਰ ਕੇ ਆ ਵੀ ਨਹੀਂ ਸਕਦਾ, ਜਿਹਨੂੰ ਦੋ ਬੰਦੇ ਚੁੱਕ ਕੇ ਲਿਆਉਂਦੇ ਸੀ, ਫੇਰ ਥਾਣੇ ਦਾ ਚੱਕਰ ਲਾਉਂਦੇ। ਤੇ ਬੜੀ ਮਿਹਰਬਾਨੀ SO ਸਾਹਿਬ ਦੀ। ਮੈਂ ਫੇਰ ਤੁਹਾਡੇ ਮੀਡੀਆ ਦਾ ਧੰਨਵਾਦ ਕਰਨਾ ਚਾਹੁੰਦਾ SO ਸਾਹਿਬ ਦਾ ਜਿਨ੍ਹਾਂ ਨੇ ਇੰਨੇ ਹੁੰਦਾ ਮੈਂ ਨਾ ਸਰੋਪਾ ਭੇਟ ਪਾ ਕੀਤਾ।
ਅੱਜ ਤੁਹਾਡੇ ਵੱਲੋਂ ਕਿਸ ਤਰ੍ਹਾਂ ਸਨਮਾਨਿਤ ਕੀਤਾ ਗਿਆ?
ਮੇਰੇ ਏਰੀਏ ਦੇ ਛੇਹਰਟੇ ਦੇ ਜਿਹੜੇ SHO ਇੰਨੇ ਇਮਾਨਦਾਰ, ਮੈਂ ਸਰੋਪਾ ਭੇਟ ਪਾ ਕੇ ਇਹਨਾਂ ਨੂੰ ਸਨਮਾਨਿਤ ਕੀਤਾ।
ਆ ਜਿਹੜਾ ਸੁੰਦਰ ਦਾ ਜਿਹੜਾ ਫੋਨ ਮਿਸਿੰਗ ਹੋਇਆ ਸੀ।
ਇਹ ਲੜਕੇ ਦਾ ਨਾ ਫੋਨ ਮਿਸਿੰਗ ਹੋ ਗਿਆ ਸੀ ਤੇ ਮੈਨੂੰ ਜਦੋਂ ਮੈਨੂੰ ਮਿਲਿਆ ਤਾਂ ਉਦੋਂ ਪਤਾ ਲੱਗਾ ਵੀ ਦੋ ਤਿੰਨ ਵਾਰ ਆ ਚੁੱਕਾ ਤੇ ਮਤਲਬ ਫੋਨ ਰਿਕਵਰ ਨਹੀਂ ਹੋ ਸਕਿਆ ਤੇ ਸ਼ਾਇਦ ਇਹ ਵੀ ਕੋਈ ਸੁਣਵਾਈ ਨਹੀਂ ਸਹੀ ਤਰੀਕੇ ਨਾਲ ਹੋਈ। ਜਦੋਂ ਮੇਰੇ ਧਿਆਨ 'ਚ ਆਇਆ ਤੇ ਅਸੀਂ ਐਫਰਟ ਕਰਕੇ ਆਪਦੇ ਤਰੀਕੇ ਨਾਲ ਟੈਕਨੀਕਲੀ ਇਹਦਾ ਫੋਨ ਰਿਕਵਰ ਕਰਾਇਆ ਤੇ ਇਹਦੇ ਹੈਂਡ ਓਵਰ ਕਰਤਾ। ਤੇ ਕਾਫੀ ਮਤਲਬ ਫਿਜ਼ੀਕਲੀ ਥੋੜ੍ਹੇ ਨੂੰ ਪ੍ਰੋਬਲਮ ਸੀ, ਤੇ ਕਾਫੀ ਮਤਲਬ ਉਸ ਟਾਈਮ ਲੱਗਾ ਵੀ ਇੰਨੀ ਵਾਰ ਇਹਦਾ ਜਿਹੜੇ ਫੇਰੇ ਪੈ ਗਏ, ਉਹ ਗਲਤ ਹੋਇਆ।
ਬਿਲਕੁਲ। ਕੀ ਲੱਗਦਾ ਵੀ ਹਰ ਕਿਸੇ ਨੂੰ ਸੁਣਵਾਈ ਜਿਹੜੀ ਜਲਦੀ ਕਰਨੀ ਚਾਹੀਦੀ, ਖਾਸ ਕਰਕੇ ਇਸ ਤਰ੍ਹਾਂ ਦੇ ਨੌਜਵਾਨਾਂ ਦੀ?
ਬਿਲਕੁਲ ਬਿਲਕੁਲ ਜੀ, ਇਹ ਜਦੋਂ ਹਰ ਕਿਸੇ ਦੀ ਕਰਨੀ ਚਾਹੀਦੀ ਹੈ, ਕੋਈ ਏਬਲਡ ਵੀ ਆ ਜਾਂ ਡਿਫਰੈਂਟਲੀ ਏਬਲਡ ਵੀ ਆ, ਹਰ ਕਿਸੇ ਦੀ ਸੁਣਵਾਈ ਜਲਦੀ ਕਰਨੀ ਚਾਹੀਦੀ।
ਬਸ।
ਜੋ ਮਤਲਬ ਉਹਦਾ ਫੇਰੇ ਵਾਲਾ ਕੰਮ ਤੇ ਗਲਤ ਹੈ ਜੀ, ਫੇਰੇ ਨਹੀਂ।
ਕੀ ਲੱਗਦਾ ਹਰ ਕੋਈ ਆਸ ਨਾਲ ਆਉਂਦਾ, ਜੇ ਪਰਿਵਾਰ ਵੀ ਆਸ ਨਾਲ ਆਇਆ, ਚਿਹਰੇ 'ਤੇ ਖੁਸ਼ੀ ਕਿੰਨੀ ਕੁ ਸੀ ਨੌਜਵਾਨ ਜਦੋਂ ਫੋਨ ਦਿੱਤਾ ਗਿਆ ਹੈ?
ਬਹੁਤ ਖੁਸ਼ੀ ਇਹਨੂੰ ਵੇਖ ਕੇ ਅਸੀਂ ਬਹੁਤ, ਆਪਾਂ ਕਾਫੀ ਸਟ੍ਰੈਸ 'ਚ ਹਾਂ, ਕੰਮ ਕਾਫੀ ਜ਼ਿਆਦਾ ਸੀ ਅੱਜ, ਪਰ ਇਹਦੀ ਖੁਸ਼ੀ ਵੇਖ ਕੇ ਸਾਡਾ ਸਟ੍ਰੈਸ ਦੂਰ ਹੋ ਗਿਆ।
ਜ਼ਰੂਰ ਹੋ ਗਿਆ।
ਪਰਿਵਾਰ ਨੂੰ ਸਨਮਾਨਿਤ ਕੀਤਾ ਗਿਆ ਜੀ ਤੁਹਾਨੂੰ?
ਜੀ, ਪਰਿਵਾਰ ਵੱਲੋਂ ਸਨਮਾਨਿਤ ਕੀਤਾ। Thank you.
ਕੀ ਲੱਗਦਾ ਹਰ ਥਾਣੇ ਵਿੱਚ ਹਰ ਕਿਸੇ ਦੀ ਸੁਣਵਾਈ ਹੋਊਗੀ, ਹਰ ਕੋਈ ਖੁਸ਼ੀ ਜਿਹੜਾ ਕਿਸੇ ਦੀ ਆਸ ਨਾਲ ਜਾਂਦਾ, ਉਹਦੀ ਆਸ ਸੁਣੀ ਜਾਊਗੀ?
ਬਿਲਕੁਲ ਬਿਲਕੁਲ, ਜਨਰਲੀ ਸੁਣੀ ਵੀ ਜਾਂਦੀ ਹੈ, ਪਰ ਚਲੋ ਆਪਾਂ ਚੈੱਕ ਵੀ ਕਰਦੇ ਪਏ ਹਾਂ ਵੀ ਕਿਹਨੂੰ ਮਿਲਿਆ ਸੀ ਇਹ ਪਹਿਲੋਂ ਲੜਕਾ ਆ ਕੇ, ਕਿਉਂਕਿ ਇਸ ਕੰਡੀਸ਼ਨ 'ਚ ਜੇ ਉਹਨੂੰ ਦੋ ਫੇਰੇ ਪਏ ਤਾਂ ਫਿਰ ਮਤਲਬ ਮੇਰੇ ਵੱਲੋਂ ਵੀ ਗਲਤੀ ਹੋਈ ਹੈ।
ਅਸੀਂ ਦੇਖਿਆ ਅੱਜ ਬਰਸਾਤ ਬੜੀ ਪੈਣ ਦੀ, ਪਰ ਸਵੇਰ ਦਾ ਤੁਹਾਡਾ ਇੰਤਜ਼ਾਰ ਕਰ ਰਹੇ ਸੀ ਪਰਿਵਾਰ ਦੇ ਥਾਣੇ 'ਚ।
ਹਾਂ, ਅੱਜ ਕੋਰਟ ਦਾ ਕਾਫੀ ਕੰਮ ਸੀ, ਤਾਂ ਕਰਕੇ ਕੋਰਟ ਦੇ ਚਲਾਨ ਵਗੈਰਾ ਦੇਣ ਵਾਲੇ ਸੀ, ਦੇਣ ਪੂਰੇ ਹੋ ਰਹੇ ਸੀ।
ਠੀਕ ਹੈ।
ਹਾਂਜੀ।